ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਪ੍ਰੀਤ ਸਿੰਘ। ਅੱਜ ਤਰੀਕ ਹੈਗੀ ਹੈ ਜੀ ਸਤਾਰਾਂ ਅਗਸਤ ਤੇ ਦਿਨ ਹੈਗਾ ਐਤਵਾਰ। ਟਾਈਮ ਹੋ ਚੁੱਕਾ ਜੀ ਤਕਰੀਬਨ ਸਾਢੇ ਤਿੰਨ ਵੱਜ ਚੁੱਕੇ ਨੇ ਦੁਪਹਿਰ ਦੇ। ਅੱਜ ਆਪਾਂ ਚੱਲੇ ਆਂ ਜੀ VLOG ਬਣਾਉਣ, ਯਾਨੀ ਕਿ ਯਾਤਰਾ ਕਰਾਂਗੇ ਜੀ, ਦਰਸ਼ਨ ਕਰਕੇ ਆਵਾਂਗੇ ਗੁਰਦੁਆਰਾ ਸਾਹਿਬ ਦੇ, ਗੁਰੂਸਰ ਮਹਿਰਾਜ ਜਾਵਾਂਗੇ ਜੀ ਆਪਾਂ। ਚਲੋ ਜੀ ਫਿਰ ਚੱਲਦੇ ਹਾਂ ਆਪਾਂ। ਜੇਕਰ ਡਿਸਟੈਂਸ ਦੀ ਗੱਲ ਕਰੀਏ ਤਾਂ ਮੇਰੇ ਪਿੰਡ ਤੋਂ ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ ਇਹ ਪਿੰਡ ਪੈਂਦਾ ਗਾ ਜੀ, ਗੁਰੂਸਰ ਮਹਿਰਾਜ, ਜ਼ਿਲ੍ਹਾ ਬਠਿੰਡਾ। ਤਾਂ ਇੱਥੇ ਆਪਾਂ ਤਿੰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਗੁਰਦੁਆਰਾ ਸ਼੍ਰੀ ਤੰਬੂ ਸਾਹਿਬ। ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਗੁਰਦੁਆਰਾ ਸ਼੍ਰੀ ਗੰਜ ਸਾਹਿਬ। ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਗੁਰਦੁਆਰਾ ਸ਼੍ਰੀ ਟਿੱਬਾ ਸਾਹਿਬ ਜੀ, ਜੋ ਕਿ ਇਹ ਤਿੰਨੇ ਗੁਰਦੁਆਰਾ ਸਾਹਿਬ ਪਿੰਡ ਗੁਰੂਸਰ ਮਹਿਰਾਜ ਦੇ ਵਿੱਚ ਸਥਿਤ ਨੇ ਜੀ। ਲਹਿਰਾ ਸੌਂਦਾ ਤੋਂ ਬਿਲਕੁਲ ਸਾਹਮਣੇ ਸੜਕ ਜਾਂਦੀ ਹੈ ਜੀ ਐਨ ਐਚ ਸੱਤ, ਜੋ ਕਿ ਨੈਸ਼ਨਲ ਹਾਈਵੇ ਹੈ ਜੀ। ਇਸ ਦੇ ਉੱਪਰ ਤੁਸੀਂ ਲਹਿਰਾ ਸੌਂਦਾ ਜਿਹੜਾ ਪਿੰਡ ਹੈ ਉਸ ਦੇ ਸਾਹਮਣੇ ਬਿਲਕੁਲ ਦੇਖ ਰਹੇ ਹੋ, ਇਹ ਮੇਨ ਗੇਟ ਬਣਿਆ ਹੋਇਆ ਹੈਗਾ ਜਿਹੜਾ ਕਿ ਗੁਰੂਸਰ ਮਹਿਰਾਜ ਨੂੰ ਜਾਂਦਾ ਹੈਗਾ ਜੀ। ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ ਦੇ ਬਿਲਕੁਲ ਨਾਲ ਦੀ ਇਹ ਸੜਕ ਜਾਂਦੀ ਹੈ ਜੀ ਗੁਰਦੁਆਰਾ ਸਾਹਿਬ ਨੂੰ। ਇਹ ਆ ਜਾਂਦਾ ਜੀ ਸਭ ਤੋਂ ਪਹਿਲਾ ਗੇਟ ਜੋ ਕਿ ਗੁਰਦੁਆਰਾ ਸਾਹਿਬ ਦਾ ਗਾ, ਜੋ ਕਿ ਜਾਂਦਿਆਂ ਨੂੰ ਹੀ ਆਉਂਦਾ ਗਾ। ਉਸ ਤੋਂ ਬਾਅਦ ਅਸੀਂ ਮੇਨ ਗੇਟ ਰਾਹੀਂ ਜਾਵਾਂਗੇ ਜੀ। ਇਹ ਜਿਹੜੀ ਸਾਹਮਣੇ ਸੜਕ ਜਾ ਰਹੀ ਹੈ ਜੀ, ਇਹ ਜਾ ਰਹੀ ਹੈਗੀ ਮਹਿਰਾਜ ਪਿੰਡ ਨੂੰ, ਤੇ ਇਧਰਲੀ ਸਾਈਡ ਸਾਡੇ ਸੱਜੇ ਹੱਥ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸੁਸ਼ੋਭਿਤ ਹੈ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਤੰਬੂ ਸਾਹਿਬ, ਪਾਤਸ਼ਾਹੀ ਛੇਵੀਂ ਨਾਲ ਸੰਬੰਧਿਤ ਇਹ ਗੁਰਦੁਆਰਾ ਹੈ ਜੀ। ਅੱਜ ਆਪਾਂ ਆਏ ਹਾਂ ਜੀ ਇੱਥੇ ਦਰਸ਼ਨ ਕਰਨ ਤੇ ਸਾਡਾ ਸਾਥ ਦੇਣਗੇ ਮਿਸਟਰ ਅਮਨਿੰਦਰ ਸਿੰਘ, ਜੋ ਕਿ ਸਪੋਕਨ ਟੀਚਰ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੰਬੂ ਸਾਹਿਬ। ਸਭ ਤੋਂ ਪਹਿਲਾਂ ਐਂਟਰ ਹੁੰਦਿਆਂ ਸਾਰ ਹੀ ਸਾਨੂੰ ਸੱਜੇ ਹੱਥ ਸਰੋਵਰ ਦਿਸਿਆ ਜੀ। ਉਸ ਤੋਂ ਬਾਅਦ ਅਸੀਂ ਲੰਗਰ ਹਾਲ ਵੱਲ ਜਾ ਰਹੇ ਹਾਂ। ਇਹ ਹੈ ਜੀ ਸਾਹਮਣੇ ਦਿਖ ਰਿਹਾ ਸਾਨੂੰ ਲੰਗਰ ਹਾਲ। ਇੱਧਰ ਲੰਗਰ ਹਾਲ ਹੈ ਜੀ, ਵਾਟਰ ਕੂਲਰ, ਜੂਠੇ ਬਰਤਨ ਸਾਫ਼ ਕਰਨ ਦੇ ਲਈ ਇੱਥੇ ਜਗ੍ਹਾ ਬਣੀ ਹੋਈ ਹੈ ਜੀ। ਸਾਹਮਣੇ ਅਕਾਊਂਟੈਂਟ, ਖਜ਼ਾਨਚੀ, ਮੈਨੇਜਰ ਇਹਨਾਂ ਦੇ ਰੂਮ ਨੇ ਜੀ।
ਇੱਧਰ ਦੂਸਰਾ ਗੇਟ ਹੈ ਜੀ ਲੰਗਰ ਹਾਲ ਦਾ ਜੀ। ਸਾਹਮਣੇ ਮੁਹਾਰਨੀ ਬਣੀ ਹੋਈ ਹੈ ਜੀ। ਹੁਣ ਅਸੀਂ ਦੇਖਣ ਜਾ ਰਹੇ ਹਾਂ ਜੀ ਰਸੋਈ ਘਰ। ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ ਰਸੋਈ ਘਰ, ਜਿੱਥੇ ਕਿ ਸਿੱਖ ਸੰਗਤਾਂ ਦੇ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਜੀ, ਉਸ ਤੋਂ ਬਾਅਦ ਅਸੀਂ ਮੱਥਾ ਟੇਕਾਂਗੇ। ਜੇਕਰ ਅਸੀਂ ਇਸ ਪਿੰਡ ਦੇ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਇਤਿਹਾਸ ਦੇ ਬਾਰੇ ਵਿੱਚ ਗੱਲ ਕਰੀਏ ਤਾਂ ਇੱਥੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਲੱਲਾ ਬੇਗ ਨਾਲ ਤੀਸਰੀ ਜੰਗ ਹੋਈ ਸੀ ਜੀ। ਗੁਰੂਸਰ ਮਹਿਰਾਜ ਦੀ ਜੰਗ ਦੇ ਨਾਮ ਨਾਲ ਜਾਣੀ ਜਾਂਦੀ ਹੈ ਇਹ ਜੰਗ। ਜੇਕਰ ਸੰਖੇਪ ਇਤਿਹਾਸ ਨੂੰ ਪੜ੍ਹੀਏ ਤਾਂ ਕਿਹਾ ਜਾਂਦਾ ਹੈ ਜੀ, ਕਾਬਲ ਦੀਆਂ ਸੰਗਤਾਂ ਸੇਠ ਕਰੋੜੀ ਮੱਲ ਸਮੇਤ ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਦਸਵੰਧ ਦੀ ਮਾਇਆ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਬਹੁਤ ਵਧੀਆ ਕਿਸਮ ਦੇ ਦੋ ਅਰਬੀ ਘੋੜੇ ਖਰੀਦ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ। ਲਾਹੌਰ ਪਹੁੰਚੇ ਤਾਂ ਮੁਗਲ ਹਕੂਮਤ ਦਾ ਮਨ ਘੋੜੇ ਦੇਖ ਕੇ ਬੇਈਮਾਨ ਹੋ ਗਿਆ। ਸੰਗਤਾਂ ਨੇ ਬਹੁਤ ਕਿਹਾ ਕਿ ਇਹ ਘੋੜੇ ਗੁਰੂ ਜੀ ਦੀ ਭੇਟਾ ਲਈ ਲਿਜਾਏ ਜਾ ਰਹੇ ਹਨ, ਪਰ ਮੁਗਲਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਅਨਾਇਤ ਉਲ ਖਾਨ ਦੇ ਦਰਬਾਰ ਪਹੁੰਚਾ ਦਿੱਤੇ। ਇਸ ਘਟਨਾ ਉਪਰੰਤ ਸੰਗਤ ਉਦਾਸ ਹੋ ਕੇ ਗੁਰੂ ਜੀ ਪਾਸ ਸੁਧਾਰ ਪਹੁੰਚੀ। ਸੰਗਤ ਦੇ ਨਾਲ ਆਏ ਉਸ ਇਲਾਕੇ ਦੇ ਮਸੰਦ ਸਿੱਖ ਭਾਈ ਬਖਤਮਲ ਅਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਆਪ ਜੀ ਦੀ ਭੇਟਾ ਵਾਸਤੇ ਦੋ ਕੀਮਤੀ ਘੋੜੇ ਲੈ ਕੇ ਆ ਰਹੇ ਸੀ, ਜੋ ਰਸਤੇ ਵਿੱਚ ਮੁਗਲ ਫੌਜਾਂ ਨੇ ਖੋਹ ਲਏ ਹਨ। ਸੰਗਤ ਦੀ ਭਾਵਨਾ ਹੈ ਕਿ ਆਪ ਜੀ ਉਹਨਾਂ ਤੇ ਸਵਾਰੀ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਸੰਗਤ ਦੀ ਭੇਟਾ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰੋਂ ਤੁਰੇ ਸੀ, ਪਰ ਜੇ ਇਹ ਭਾਵਨਾ ਹੈ ਤਾਂ ਇਹ ਵੀ ਜ਼ਰੂਰ ਪੂਰੀ ਹੋਵੇਗੀ, ਘੋੜੇ ਗੁਰੂ ਘਰ ਪਹੁੰਚ ਜਾਣਗੇ। ਇਉਂ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਪਹਿਲਾ ਘੋੜਾ ਘਾਹੀ ਬਣ ਕੇ ਤੇ ਦੂਜਾ ਘੋੜਾ ਜੋਤਸ਼ੀ ਬਣ ਕੇ ਵਾਪਸ ਕਰਵਾਏ। ਇਹਨਾਂ ਕੀਮਤੀ ਘੋੜਿਆਂ ਦੇ ਨਾਮ ਦਿਲਬਾਗ ਤੇ ਗੁਲਬਾਗ ਸੀ। ਇਸ ਸਮੇਂ ਗੁਰੂ ਜੀ ਪਿੰਡ ਭਾਈ ਰੂਪੇ ਵਿਰਾਜ ਰਹੇ ਸਨ। ਭਾਈ ਬਿਧੀ ਚੰਦ ਦੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਬਾਦਸ਼ਾਹ ਨੂੰ ਸੱਤੀ ਕੱਪੜੇ ਅੱਗ ਲੱਗ ਗਈ। ਉਸਨੇ ਕਾਬਲ ਦੇ ਸੂਬੇ ਲੱਲਾ ਬੇਗ ਨੂੰ ਬਹਾਦਰ ਜਰਨੈਲ ਅਤੇ ਪੈਂਤੀ ਹਜ਼ਾਰ ਫੌਜ ਦੇ ਕੇ ਜੰਗ ਲਈ ਭੇਜਿਆ। ਇੱਧਰ ਗੁਰੂ ਜੀ ਜੋ ਜਾਣੀ ਜਾਣ ਸਨ, ਜੰਗ ਲਈ ਇਸ ਸਥਾਨ ਨੂੰ ਚੁਣਿਆ।
ਭਾਵੇਂ ਕਿ ਰਾਏ ਜੋਧ ਨੇ ਬੇਨਤੀ ਕੀਤੀ ਕਿ ਮਹਾਰਾਜ ਮੇਰੇ ਕਿਲ੍ਹੇ ਅੰਦਰ ਜੰਗ ਲੜੋ, ਪਰ ਗੁਰੂ ਜੀ ਨੇ ਕਿਹਾ, ਰਾਏ ਜੋਧ, ਸੂਰਮੇ ਕਿਲ੍ਹਿਆਂ ਵਿੱਚ ਨਹੀਂ, ਖੁੱਲ੍ਹੇ ਮੈਦਾਨ ਵਿੱਚ ਬੈਰੀਆਂ ਨੂੰ ਹੱਥ ਦਿਖਾਉਂਦੇ ਹਨ। ਗੁਰੂ ਜੀ ਨੇ ਭਾਈ ਰੂਪੇ ਤੋਂ ਚੱਲ ਕੇ ਮਹਿਰਾਜ ਪਿੰਡ ਦੇ ਬਾਹਰ-ਬਾਹਰ ਇਸ ਅਸਥਾਨ ਤੇ ਬੜੀ ਵਿਉਂਤ ਨਾਲ ਮੋਰਚਾਬੰਦੀ ਕੀਤੀ। ਉਧਰ ਲੱਲਾ ਬੇਗ ਦੀ ਅਗਵਾਈ ਹੇਠ ਮੁਗਲ ਫੌਜ ਨੇ ਪਹੁੰਚ ਕੇ ਮੋਰਚਾਬੰਦੀ ਕਰਕੇ ਆਪਣੇ ਸੂਹੀਆ ਹਸਨ ਖਾਨ ਭੇਜਿਆ। ਹਸਨ ਖਾਨ ਨੇ ਵਾਪਸ ਜਾ ਕੇ ਗੁਰੂ ਜੀ ਦੀ ਤਾਰੀਫ ਕੀਤੀ, ਜਿਸ ਤੇ ਕਾਬਲੀ ਬੇਗ ਨੇ ਇਸ ਦੇ ਕੋੜੇ ਮਰਵਾਏ। ਉਹ ਗੁਰੂ ਜੀ ਦੀ ਸ਼ਰਨ ਵਿੱਚ ਆਇਆ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਤੈਨੂੰ ਕਾਬਲ ਦੀ ਸੂਬੇਦਾਰੀ ਮਿਲੇਗੀ। ਇੱਧਰ ਸਿੱਖ ਯੋਧੇ ਕੇਵਲ ਤਿੰਨ ਹਜ਼ਾਰ ਸਨ, ਪੰਜ ਸੌ ਯੋਧੇ ਰਾਏ ਜੋਧੇ ਦੇ, ਪੰਜ ਸੌ ਉਸਦੇ ਭਰਾ ਦੇ, ਕੁੱਲ ਚਾਰ ਹਜ਼ਾਰ ਯੋਧੇ ਜਾਨ ਤਲੀ ਤੇ ਧਰ ਕੇ ਲੜਨ ਵਾਲੇ ਸਨ। ਗੁਰੂ ਜੀ ਦੀਆਂ ਫੌਜਾਂ ਨੇ ਬਹਾਦਰੀ ਨਾਲ ਜੰਗ ਕੀਤਾ ਤੇ ਪੈਂਤੀ ਹਜ਼ਾਰ ਮੁਗਲ ਫੌਜ ਨੂੰ ਬੁਰੀ ਤਰ੍ਹਾਂ ਹਰਾਇਆ। ਜਥਾ ਰਣਸੂਰੇ ਚਿਤ ਉਲਾਸ ਭਾਈ ਬਿਧੀ ਚੰਦ ਹੱਥੋਂ ਸਮਸ ਬੇਗ ਮਾਰਿਆ ਗਿਆ, ਭਾਈ ਜੇਠਾ ਜੀ ਹੱਥੋਂ ਕਾਸਮ ਬੇਗ ਅਤੇ ਰਾਏ ਜੋਧ ਹੱਥੋਂ ਕਮਰ ਬੇਗ ਮਾਰਿਆ ਗਿਆ। ਲੱਲਾ ਬੇਗ ਦੇ ਵਾਰ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਸ਼ਹੀਦ ਹੋ ਗਿਆ। ਹੁਣ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਆਏ ਤੇ ਲੱਲਾ ਤੇ ਅਜਿਹਾ ਵਾਰ ਕੀਤਾ ਕਿ ਉਹ ਦੋ ਫੜ ਹੋ ਗਿਆ। ਕਾਬਲੀ ਬੇਗ ਵੀ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਇਉਂ ਸਾਰੇ ਖਾਨ ਜਰਨੈਲ ਮਾਰੇ ਗਏ ਤੇ ਸ਼ਾਹੀ ਫੌਜ ਨੂੰ ਭਾਜੜ ਪੈ ਗਈ। ਜੰਗ ਵਿੱਚ ਭਾਰੀ ਗਿਣਤੀ ਵਿੱਚ ਸ਼ਾਹੀ ਫੌਜ ਮਾਰੀ ਗਈ, ਬਾਕੀ ਜਾਨਾਂ ਬਚਾ ਕੇ ਭੱਜ ਗਏ। ਹਸਨ ਖਾਨ, ਜਿਸ ਨੇ ਗੁਰੂ ਜੀ ਦੀ ਸ਼ਰਨ ਪੈ ਕੇ ਕਾਬਲ ਦਾ ਸੂਬਾ ਹੋਣ ਦਾ ਵਰ ਪ੍ਰਾਪਤ ਕਰ ਲਿਆ ਸੀ, ਜਾ ਕੇ ਕਾਬਲ ਦਾ ਸੂਬੇਦਾਰ ਬਣਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਤੰਬੂ ਸਾਹਿਬ ਦਾ ਦਰਬਾਰ ਸਾਹਿਬ। ਗੁਰਦੁਆਰਾ ਤੰਬੂ ਸਾਹਿਬ ਵਿਖੇ ਗੁਰੂ ਸਾਹਿਬ ਜੀ ਨੇ ਜੰਗ ਦੇ ਦੌਰਾਨ ਆਪਣੇ ਤੰਬੂ ਲਗਾਏ ਸਨ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਹਾਂਜੀ, ਮੱਥਾ ਟੇਕਣ ਤੋਂ ਬਾਅਦ ਅਸੀਂ ਵਾਪਸ ਆਏ ਜੀ, ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕੀਤੀ। ਇਸ ਗੁਰਦੁਆਰਾ ਸਾਹਿਬ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਉਸ ਸਥਾਨ ਤੇ ਸਥਾਪਿਤ ਹੈ ਜੀ ਜਿੱਥੇ ਗੁਰੂ ਸਾਹਿਬ ਨੇ ਤੰਬੂ ਲਗਾ ਕੇ ਆਪਣੀ ਸਿੱਖ ਫੌਜਾਂ ਨੂੰ ਅਤੇ ਸਿੱਖ ਸੰਗਤ ਨੂੰ ਰੱਖਿਆ ਸੀ ਅਤੇ ਆਪ ਵੀ ਰਹੇ ਸਨ। ਇਹ ਸਾਹਮਣੇ ਜੀ ਦੀਵਾਨੇ ਹਾਲ ਬਣ ਰਿਹਾ ਗਾ, ਇਹਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਗਾ ਹਲੇ ਫਿਲਹਾਲ। ਇਸ ਸਥਾਨ ਨੂੰ ਗੁਰੂ ਜੀ ਨੇ ਮਾਲਵੇ ਦਾ ਕੁਰੂਕਸ਼ੇਤਰ ਦਾ ਵਰ ਦਿੱਤਾ ਗਿਆ ਜੀ। ਇਸ ਸਥਾਨ ਤੇ ਸਾਰੇ ਹੀ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ। ਸਾਲਾਨਾ ਜੋੜ ਮੇਲੇ, ਮਾਘੀ, ਵਿਸਾਖੀ ਲੱਗਦੇ ਹਨ ਜੀ। ਸੋਲਾਂ ਮੱਘਰ ਨੂੰ ਮਹਿਰਾਜ ਦੀ ਜੰਗ ਫਤਿਹ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਜੀ। ਹਰ ਸਾਲ ਬੜੀ ਧੂਮਧਾਮ ਦੇ ਨਾਲ ਸੰਗਤ ਇੱਥੇ ਆਉਂਦੀ ਹੈ ਜੀ। ਇਹ ਹੈ ਜੀ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ ਜੀ ਦਾ ਸਰੋਵਰ ਸਾਹਿਬ। ਇਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਸ਼ਹੀਦ ਗੰਜ ਸਾਹਿਬ ਜੀ, ਜੋ ਕਿ ਇੱਥੋਂ ਤਕਰੀਬਨ ਥੋੜ੍ਹੀ ਜਿਹੀ ਦੂਰੀ ਤੇ ਸਥਿਤ ਹੈ ਜੀ, ਜੋ ਕਿ ਚੜ੍ਹਦੇ ਵੱਲ ਹੈ ਇਸ ਗੁਰਦੁਆਰਾ ਸਾਹਿਬ ਦੇ। ਤੁਸੀਂ ਪੈਦਲ ਵੀ ਜਾ ਸਕਦੇ ਹੋ। ਉੱਥੇ ਅਸੀਂ ਦਰਸ਼ਨ ਕਰਾਂਗੇ ਜੀ ਬੇਰੀ ਸਾਹਿਬ ਦੇ, ਜਿੱਥੇ ਕਿ ਗੁਰੂ ਸਾਹਿਬ ਜੀ ਨੇ ਆਪਣੇ ਘੋੜੇ ਬੇਰੀ ਸਾਹਿਬ ਦੇ ਨਾਲ ਬੰਨ੍ਹੇ ਸਨ। ਗੁਰਦੁਆਰਾ ਸਾਹਿਬ ਤੋਂ ਜਿੱਦਾਂ ਹੀ ਅਸੀਂ ਬਾਹਰ ਨਿਕਲੇ ਤਾਂ ਉਸ ਤੋਂ ਬਾਅਦ ਜੀ ਸੱਜੇ ਹੱਥ ਅਸੀਂ ਜਾਣਾਗਾ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਸ਼ਹੀਦ ਗੰਜ ਸਾਹਿਬ ਗੁਰਦੁਆਰਾ। ਇਸ ਗੁਰਦੁਆਰੇ ਦੇ ਜੇਕਰ ਅਸੀਂ ਇਤਿਹਾਸ ਦੀ ਗੱਲ ਕਰੀਏ ਤਾਂ ਜਿੱਦਾਂ ਹੀ ਗੁਰੂ ਜੀ ਨੇ ਜੰਗ ਫਤਿਹ ਹੋਈ ਤਾਂ ਜੰਗ ਫਤਿਹ ਹੋਣ ਉਪਰੰਤ ਆਪਣੇ ਅਤੇ ਮੁਗਲਾਂ ਦੇ ਫੱਟੜ ਯੋਧਿਆਂ ਦੀ ਸਾਂਭ ਸੰਭਾਲ ਕੀਤੀ। ਮੁਗਲ ਫੌਜੀਆਂ ਦੀਆਂ ਲਾਸ਼ਾਂ ਖੂਹ ਪਟਵਾ ਕੇ ਦਫਨਾ ਦਿੱਤੀਆਂ ਗਈਆਂ ਜੀ ਅਤੇ ਉੱਪਰ ਸ਼ਹੀਦ ਸਿੱਖਾਂ ਦਾ ਅੰਗੀਠਾ ਚਿਣਵਾ ਕੇ ਆਪਣੇ ਹੱਥੀਂ ਗੁਰੂ ਜੀ ਨੇ ਅੰਤਮ ਸੰਸਕਾਰ ਕੀਤਾ। ਸ਼ਹੀਦ ਸਿੱਖਾਂ ਵਿੱਚ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਭੋਮਾ ਜੀ, ਭਾਈ ਕਟਾਰੂ ਜੀ, ਭਾਈ ਭਾਰੂ ਜੀ ਤੇ ਹੋਰ ਵੀ ਯੋਧੇ ਸਿੱਖ ਸਨ। ਸ਼ਹੀਦ ਸਿੱਖਾਂ ਦੇ ਸੰਸਕਾਰ ਦੀ ਜਗ੍ਹਾ ਅੱਜ ਗੁਰਦੁਆਰਾ ਸਾਹਿਬ ਸ਼ਹੀਦ ਗੰਜ ਸਾਹਿਬ ਜੀ ਸੁਸ਼ੋਭਿਤ ਹੈ ਜੀ। ਇਹ ਹੈ ਜੀ ਉਹ ਬੇਰੀ ਸਾਹਿਬ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਘੋੜੇ ਬੰਨ੍ਹੇ ਸਨ। ਇਹ ਬਿਲਕੁਲ ਸਾਹਮਣੇ ਹੈ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ। ਇਹ ਹੈ ਜੀ ਸੰਖੇਪ ਇਤਿਹਾਸ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦਾ, ਜਿੱਥੇ ਕਿ ਸੰਗਤਾਂ ਦੀ ਸਹਾਇਤਾ ਦੇ ਨਾਲ ਗੁਰੂ ਸਾਹਿਬ ਜੀ ਨੇ ਇੱਕ ਖੂਹ ਕਹਿੰਦੇ ਪਟਵਾਇਆ ਸੀ। ਇਸ ਖੂਹ ਵਿੱਚ ਜੰਗ ਸਮੇਂ ਜਿੰਨੀਆਂ ਵੀ ਮੁਗਲ ਫੌਜ ਮਰੀ, ਜਿਨ੍ਹਾਂ ਵਿੱਚੋਂ ਨਵਾਬ ਲੱਲਾ ਬੇਗ, ਕਾਬਲੀ ਬੇਗ, ਗੁਲਖਾਂ ਆਦਿ ਨੂੰ ਹਥਿਆਰਾਂ ਸਮੇਤ ਦਫਨਾ ਦਿੱਤਾ ਗਿਆ ਸੀਗਾ ਜੀ। ਗੁਰੂ ਸਾਹਿਬ ਜੀ ਨੇ ਉਸ ਤੋਂ ਬਾਅਦ ਖੂਹ ਬੰਦ ਕਰਵਾ ਕੇ ਉੱਪਰ ਇੱਕ ਥੜਾ ਚਿਣਵਾ ਕੇ ਲੱਕੜਾਂ ਦੇ ਵੱਡੇ ਢੇਰ ਵਿੱਚ ਸ਼ਹੀਦ ਹੋਏ ਸਿੰਘਾਂ, ਜਿਨ੍ਹਾਂ ਵਿੱਚ ਭਾਈ ਜੇਠਾ ਜੀ, ਭਾਈ ਮੰਝ ਜੀ ਤੇ ਹੋਰ ਵੀ ਕਈ ਬਾਰਾਂ ਸੌ ਤਿਹੱਤਰ ਸ਼ਹੀਦਾਂ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ ਸੀ। ਇਸ ਖੂਹ ਦੇ ਵਾਲੇ ਅਸਥਾਨ ਦੇ ਉੱਪਰ ਜੇਕਰ ਅੱਜ ਕੱਲ੍ਹ ਗੱਲ ਕਰੀਏ ਤਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਸੁੰਦਰ ਇਮਾਰਤ ਸੁਸ਼ੋਭਿਤ ਹੈ, ਜੋ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਪੁਰਾਤਨ ਬੇਰੀ ਸਾਹਿਬ ਬਿਲਕੁਲ ਆਪੋਜ਼ਿਟ ਹੈ ਜੀ, ਯਾਨੀ ਕਿ ਬਿਲਕੁਲ ਸਾਹਮਣੇ ਛਿਪਦੇ ਵਾਲੀ ਸਾਈਡ ਹੈ ਜੀ। ਗੁਰਦੁਆਰਾ ਸਾਹਿਬ ਸ਼ਹੀਦ ਗੰਜ ਸਾਹਿਬ ਜੋ ਕਿ ਚੜ੍ਹਦੇ ਵਾਲੇ ਪਾਸੇ ਹੈ ਜੀ। ਇਸ ਸਥਾਨ ਦੀ ਜੇਕਰ ਸੇਵਾ ਸੰਭਾਲ ਦੀ ਗੱਲ ਕਰੀਏ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਕੱਲ੍ਹ ਅਧੀਨ ਹੈ ਜੀ। ਹੁਣ ਅਸੀਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਟਿੱਬਾ ਸਾਹਿਬ। ਇਹ ਹੈ ਜੀ ਬਾਹਰੋਂ ਸੁੰਦਰ ਇਮਾਰਤ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੀ। ਗੁਰੂਸਰ ਮਹਿਰਾਜ ਦੇ ਨਾਮ ਨਾਲ ਜਾਣਿਆ ਜਾਂਦਾ ਜੀ ਇਹ ਪਿੰਡ। ਮਹਿਰਾਜ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਤਕਰੀਬਨ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ ਮਹਿਰਾਜ ਪਿੰਡ।
ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਟਿੱਬਾ ਸਾਹਿਬ। ਟਿੱਬਾ ਸਾਹਿਬ ਦੇ ਅਸਥਾਨ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਉਹ ਸਥਾਨ ਹੈ ਜੀ ਜਿਸ ਟਿੱਬਾ ਸਾਹਿਬ ਦੇ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਨੇ ਮੁਗਲ ਫੌਜਾਂ ਦੇ ਨਾਲ ਲੜਾਈ ਲੜੀ ਸੀ। ਜਦੋਂ ਲੱਲਾ ਬੇਗ ਦੇ ਵਾਰ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਸ਼ਹੀਦ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਆਏ। ਤਾਂ ਜਦ ਲੱਲਾ ਬੇਗ ਮੈਦਾਨ ਵਿੱਚ ਆਇਆ ਤਾਂ ਗੁਰੂ ਜੀ ਨੇ ਹਸਨ ਖਾਨ ਨੂੰ ਪੁੱਛਿਆ ਸੀ ਕਿ ਲੱਲਾ ਬੇਗ ਕਿਹੜਾ ਹੈ? ਤਾਂ ਹਸਨ ਖਾਨ ਨੇ ਇਸ ਸਥਾਨ ਉੱਚੇ ਟਿੱਬੇ ਤੇ ਖੜੋ ਕੇ ਦੂਰਬੀਨ ਨਾਲ ਵੇਖ ਕੇ ਦੱਸਿਆ ਕਿ ਮਹਾਰਾਜ, ਉਹ ਲੱਲਾ ਬੇਗ ਹੈ ਜਿਹੜਾ ਉੱਚਾ ਹੱਥ ਕਰਕੇ ਤੁਹਾਨੂੰ ਵੇਖ ਰਿਹਾ ਹੈ। ਤਾਂ ਲੱਲਾ ਬੇਗ ਤੇ ਗੁਰੂ ਜੀ ਨੇ ਅਜਿਹਾ ਵਾਰ ਕੀਤਾ ਕਿ ਉਹ ਦੋ ਫਾੜ ਹੋ ਗਏ। ਅੱਜ ਇਸ ਟਿੱਬੇ ਦੇ ਉੱਪਰ ਗੁਰਦੁਆਰਾ ਟਿੱਬਾ ਸਾਹਿਬ ਸੁਸ਼ੋਭਿਤ ਹੈ ਜੀ, ਜੋ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ। ਗੁਰਦੁਆਰਾ ਟਿੱਬਾ ਸਾਹਿਬ ਵੱਡਾ ਗੁਰੂਸਰ ਮਹਿਰਾਜ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਹੈ ਜੀ ਗੁਰਦੁਆਰਾ ਨਾਲ ਸੰਬੰਧਿਤ ਸਰੋਵਰ ਸਾਹਿਬ। ਸਾਹਮਣੇ ਹੈ ਜੀ ਦਰਬਾਰ ਸਾਹਿਬ। ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕਾਂਗੇ ਜੀ। ਇਸ ਤਰੀਕੇ ਦਾ ਬਣਿਆ ਹੋਇਆ ਜੀ ਇਹ ਗੁਰਦੁਆਰਾ ਸਾਹਿਬ। ਇਹ ਲੱਗਿਆ ਹੋਇਆ ਜੀ ਸੰਖੇਪ ਇਤਿਹਾਸ ਗੁਰਦੁਆਰਾ ਸੰਗਰਾਮ ਸਥਾਨ ਟਿੱਬਾ ਸਾਹਿਬ ਗੁਰੂਸਰ ਮਹਿਰਾਜ ਦਾ, ਜਿਸ ਦੇ ਵਿੱਚ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਬਹੁਤ ਹੀ ਸੁੰਦਰ ਪਾਲਕੀ ਸਾਹਿਬ।
ਸਾਹਮਣੇ ਬਣੀਆਂ ਹੋਈਆਂ ਨੇ ਜੀ ਸਰਾਵਾਂ ਯਾਤਰੀਆਂ ਦੇ ਲਈ ਤੇ ਸੇਵਾਦਾਰਾਂ ਦੇ ਲਈ। ਇਹ ਹੈ ਜੀ ਸਾਹਮਣੇ ਲੰਗਰ ਹਾਲ, ਤੁਸੀਂ ਦੇਖ ਰਹੇ ਹੋ। ਇਹ ਹੈ ਜੀ ਰਸੋਈ ਘਰ, ਜਿੱਥੇ ਕਿ ਸੰਗਤਾਂ ਦੇ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ ਜੀ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਜੀ ਵਾਪਸ ਘਰ ਨੂੰ। ਅੱਜ ਆਪਾਂ ਦਰਸ਼ਨ ਕੀਤੇ ਨੇ ਜੀ ਤਿੰਨ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਸਨ। ਇਹ ਦਿਖ ਰਿਹਾ ਜੀ ਸਾਹਮਣੇ ਲਹਿਰਾ ਮੁਹੱਬਤ ਦਾ ਥਰਮਲ ਪਲਾਂਟ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਅੱਜ ਦਾ ਇਹ VLOG ਦੇਖਣ ਦੇ ਲਈ। ਜੇਕਰ VLOG ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰੋ, ਸ਼ੇਅਰ ਕਰੋ, ਠੀਕ ਹੈ ਜੀ। ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। Thank you ਜੀ।